ਪੰਜਾਬ ਕੇਸਰੀ jagbani ਟੀਵੀ ਤੇ ਸਾਰਿਆਂ ਦਾ ਸਵਾਗਤ ਹੈ। ਮੈਂ ਹਾਂ ਨਵੀਨ ਸੇਠੀ। ਪੰਜਾਬ ਪੁਲਿਸ ਗੈਂਗਸਟਰਾਂ ਖਿਲਾਫ ਕਾਰਵਾਈ ਕਰਦੀ ਨਜ਼ਰ ਆ ਰਹੀ ਹੈ ਤੇ ਉਸ ਤੋਂ ਬਾਅਦ ਸੁਨੀਲ ਜਾਖੜ ਦਾ ਟਵੀਟ ਆਉਂਦਾ ਹੈ। ਆਮ ਆਦਮੀ ਪਾਰਟੀ ਉਸ ਨੂੰ ਕਿਸ ਤਰੀਕੇ ਨਾਲ ਦੇਖਦੀ, ਸਾਡੇ ਨਾਲ ਗੱਲਬਾਤ ਕਰਨ ਵਾਸਤੇ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਮਲਵਿੰਦਰ ਸਿੰਘ ਕੰਗ ਸਾਡੇ ਨਾਲ। ਕੰਗ ਸਾਹਿਬ, ਕਾਰਵਾਈ ਪੰਜਾਬ ਪੁਲਿਸ ਕਰਦੀ ਨਜ਼ਰ ਆ ਰਹੀ ਹੈ, ਪਰ ਉਸ ਦੇ ਉੱਪਰ ਜਿਸ ਤਰੀਕੇ ਦਾ ਟਵੀਟ ਆਇਆ ਹੈ ਸੁਨੀਲ ਜਾਖੜ ਦਾ, ਤੁਸੀਂ ਵੀ ਦੇਖਿਆ ਹੋਣਾ, ਉਸ ਦੇ ਉੱਪਰ ਕੀ ਕਹਿਣਾ ਤੁਹਾਡਾ?
ਹਾਂ, ਕਾਰਵਾਈ ਪੰਜਾਬ ਸਰਕਾਰ ਕਰ ਰਹੀ ਹੈ, ਪੁਲਿਸ ਕਰ ਰਹੀ ਹੈ। ਤਕਲੀਫ ਜਾਖੜ ਸਾਹਿਬ ਨੂੰ ਹੋ ਰਹੀ ਹੈ, ਕਿਉਂਕਿ ਜਾਖੜ ਸਾਹਿਬ ਹੁਣੇ ਚਾਹੁੰਦੇ ਨਹੀਂ ਹੈ ਕਿ ਪੰਜਾਬ 'ਚ ਸ਼ਾਂਤੀ ਰਵੇ। ਭਾਜਪਾ ਕਦੀ ਵੀ ਨਹੀਂ ਚਾਹੂਗੀ ਕਿ ਪੰਜਾਬ 'ਚ ਜਿਹੜਾ ਤਰੱਕੀ ਕਰੇ। ਤੋ ਜਿਹੜਾ ਐਂਟੀ ਪੰਜਾਬ ਚਿਹਰਾ ਭਾਜਪਾ ਦਾ, ਉਹਦਾ ਪ੍ਰਗਟਾਵਾ ਜਾਖੜ ਸਾਹਿਬ ਨੇ ਕੀਤਾ।
ਪਰ ਉਹ ਕਹਿੰਦੇ ਕਿ
ਇਹੀ ਜਾਖੜ ਸਾਹਿਬ ਥੋੜ੍ਹੇ ਦਿਨ ਪਹਿਲਾਂ ਡਰਾਮੇਬਾਜ਼ੀ ਕਰ ਰਹੇ ਸੀ ਲੁਧਿਆਣੇ ਇੱਕ ਕਾਰੋਬਾਰੀ ਦੇ ਹਸਪਤਾਲ ਜਾ ਕੇ। ਉਦੋਂ ਜਾਖੜ ਸਾਹਿਬ ਡਰਾਮੇ ਕਰ ਰਹੇ ਸੀ ਵੀ ਦੇਖੋ ਜੀ ਪੰਜਾਬ 'ਚ ਕੀ ਹੋ ਰਿਹਾ ਹੈ। ਤੇ ਹੁਣ ਜਦੋਂ ਸਰਕਾਰ ਨੇ ਐਕਸ਼ਨ ਲਿਆ ਤੇ ਹੁਣ ਜਾਖੜ ਸਾਹਿਬ ਗੈਂਗਸਟਰਾਂ ਦੇ ਵਾਲੇ ਪਾਸੇ ਖੜ ਗਏ। ਸੋ ਪਹਿਲਾਂ ਤੇ ਤੈਅ ਕਰ ਲੈਣ ਕਿ ਇਹ ਕਿਹਦੇ ਵੱਲ ਆ।
ਪਰ ਉਹ ਕਹਿੰਦੇ ਕਿ ਇਹ ਪੰਜਾਬ ਹੈ, ਯੂਪੀ ਨਹੀਂ ਹੈ, ਸਮਝਣਾ ਚਾਹੀਦਾ।
ਬਿਲਕੁਲ ਪੰਜਾਬ ਹੈ, ਯੂਪੀ ਨਹੀਂ ਬਣਨ ਦੇਵਾਂਗੇ। ਧਰਮ ਦੇ ਆਧਾਰ ਤੇ ਲੋਕਾਂ ਨੂੰ ਮਾਰਨਾ ਇਹ ਭਾਜਪਾ ਦੀ ਪਰੰਪਰਾ ਹੈ। ਧਰਮ ਦੇ, ਕਾਸਟ ਦੇ, ਰਿਲੀਜਨ ਬੇਸਡ ਲੋਕਾਂ ਨੂੰ ਚੁਣ ਚੁਣ ਕੇ ਮਾਰਨਾ, ਅਤਿਆਚਾਰ ਕਰਨਾ, ਇਹ ਭਾਜਪਾ ਦਾ ਰਵੱਈਆ। ਪੰਜਾਬ ਗੁਰੂਆਂ, ਪੀਰਾਂ, ਫਕੀਰਾਂ ਦੀ ਧਰਤੀ ਆ, ਸਾਂਝੀਵਾਲਤਾ ਦੀ ਧਰਤੀ ਆ, ਸਰਬੱਤ ਦੇ ਭਲੇ ਦੀ ਧਰਤੀ ਆ। ਇੱਥੇ ਕੋਈ ਵੀ ਹੋਊਗਾ, ਅਗਰ ਕਾਨੂੰਨ ਨੂੰ ਆਪਣੇ ਹੱਥ 'ਚ ਲੱਗੂਗਾ, ਕਾਰਵਾਈ ਕਰਾਂਗੇ। ਤਰੱਕੀ ਕਰਨਾ ਚਾਹੁੰਦਾ, ਨੌਕਰੀ ਕਰਨਾ ਚਾਹੁੰਦਾ, ਪੜ੍ਹਨਾ ਚਾਹੁੰਦਾ, ਉਹਨੂੰ ਪੂਰਾ ਸਹਿਯੋਗ ਕਰਾਂਗੇ।
ਪਰ ਜਾਖੜ ਸਾਹਿਬ, ਕੰਗ ਸਾਹਿਬ, ਤੁਹਾਨੂੰ ਲੱਗਦਾ ਕਿ ਕਈ ਯੂਥ ਜਿਹੜਾ ਹੈ ਉਹ ਅਨਇੰਟੈਂਸ਼ਨਲੀ ਜਿਹੜਾ ਹੈ ਉੱਧਰ ਚਲੇ ਜਾਂਦੇ ਹੈ, ਉਹਨਾਂ ਦੇ ਇਨਕਾਊਂਟਰ ਕਰਨੇ ਠੀਕ ਹੈ, ਉਹਨਾਂ ਨੂੰ ਸਮਝਾਇਆ ਜਾ ਸਕਦਾ ਹੈ, ਸੁਧਾਰ ਕਰਨੇ ਜੇਲ੍ਹਾਂ ਦੇ ਵਿੱਚ ਵੀ ਉਹਨਾਂ ਨੂੰ ਸਮਝਾਇਆ ਜਾ?
ਡੈਫੀਨੇਟਲੀ ਅਸੀਂ ਕਰ ਰਹੇ ਹਾਂ। ਮਾਨ ਸਾਹਿਬ ਨੇ ਕਿਹਾ ਜਿਹੜੇ ਮੇਨ ਸਟਰੀਮ 'ਚ ਆਉਣਾ ਚਾਹੁੰਦੇ ਹੋਣ ਆਉਣ। ਬੇਸਿਕਲੀ ਇਹ ਨੌਜਵਾਨਾਂ ਨੂੰ ਇਹੀ ਜਾਖੜ ਸਾਹਿਬ ਦੀਆਂ ਸਰਕਾਰਾਂ ਰਹੀਆਂ ਜਿਹੜੀਆਂ ਪੁਰਾਣੀਆਂ, ਅਕਾਲੀ ਭਾਜਪਾ, ਇਹਨਾਂ ਨੇ ਪੁਸ਼ਤ ਪਨਾਹੀ ਦੇ ਕੇ ਤੇ ਗੈਂਗਸਟਰ ਬਣਾਇਆ। ਅੱਜ ਸਭ ਤੋਂ ਵੱਧ ਕ੍ਰਿਮੀਨਲ ਗੈਂਗਸਟਰ ਟੀਨੇਜਰ ਅਗਰ ਬਣ ਰਿਹਾ ਤੇ ਹਰਿਆਣੇ 'ਚ ਬਣ ਰਿਹਾ, ਜਿੱਥੇ ਜਾਖੜ ਸਾਹਿਬ ਦੀ ਸਰਕਾਰ ਹੈ। ਹਰਿਆਣਾ ਤੇ ਪਨੀਰੀ ਬਣ ਗਿਆ ਹੈ, ਨਰਸਰੀ ਬਣ ਗਿਆ ਹੈ ਟੀਨੇਜਰ ਗੈਂਗਸਟਰਾਂ ਦੀ। ਰਾਜਸਥਾਨ 'ਚ ਕ੍ਰਾਈਮ ਹੋਊਗਾ, ਆ ਗੋਗਾ ਮਾੜੀ ਸਾਹਿਬ ਦਾ ਹੋਇਆ, ਸੁਖਦੇਵ ਜੀ ਦਾ ਮਰਡਰ, ਤਾਰ ਹਰਿਆਣੇ ਨਾਲ ਜੁੜੇ। ਪੰਜਾਬ 'ਚ ਬਹੁਤ ਵੱਡੇ ਸਟਾਰ ਸਿੱਧੂ ਸਾਹਿਬ ਦੀ ਕਤਲ ਹੋਇਆ, ਤਾਰ ਹਰਿਆਣੇ ਨਾਲ ਜੁੜੀਆਂ। ਅਕਾਲੀ ਯੂਥ ਅਕਾਲੀ ਦਲ ਦੇ ਲੀਡਰ ਦਾ ਮਰਡਰ ਹੋਇਆ ਮੋਹਾਲੀ 'ਚ, ਤਾਰਾਂ ਫਿਰ ਹਰਿਆਣੇ ਨਾਲ ਜੁੜੀਆਂ। ਹਰਿਆਣਾ ਤੇ ਜਿੱਥੇ ਬੀਜੇਪੀ ਦੀ ਸਰਕਾਰ ਹੈ, ਜਾਖੜ ਸਾਹਿਬ ਦੀ ਪਾਰਟੀ ਦੀ, ਨਵੀਂ ਪਾਰਟੀ ਦੀ, ਉੱਥੇ ਤੇ ਪਨੀਰੀ ਬਣ ਰਹੀ ਹੈ ਗੈਂਗਸਟਰਾਂ ਦੀ, ਤਾਂ ਉੱਥੇ ਸੁਧਾਰ ਕਰਨ। ਅਸੀਂ ਪੰਜਾਬ ਨੂੰ ਯੂਪੀ ਨਹੀਂ ਬਣਨ ਦੇਵਾਂਗੇ ਜਾਖੜ ਸਾਹਿਬ, ਬਿਲਕੁਲ ਬੜਾ ਸਪਸ਼ਟ ਹੈ।
ਆਖਰੀ ਸਵਾਲ ਹੈ, ਪਰ ਸਵਾਲ ਇਹ ਵੀ ਉੱਠਦੇ ਨੇ ਕਿ ਜੇਲ੍ਹਾਂ ਦੇ ਵਿੱਚੋਂ ਵੀ ਗੈਂਗਸਟਰ ਜਿਹੜੇ ਹਨ ਉਹ ਆਪਣਾ ਕਾਰੋਬਾਰ ਚਲਾਉਂਦੇ ਨੇ, ਉੱਥੇ ਮੋਬਾਈਲ ਮਿਲਦੇ ਨੇ, ਉਹਨਾਂ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ?
ਡੈਫੀਨੇਟਲੀ, ਅਸੀਂ ਕੋਈ ਲਿਹਾਜ਼ ਨਹੀਂ। ਕਪੂਰਥਲੇ ਹੋਇਆ ਇਨਸੀਡੈਂਟ, ਉਹ ਮਾਰਿਆ ਚੱਕ ਕੇ ਜਿਹੜਾ ਸੁਪਰਡੈਂਟ ਸੀ। ਫਰੀਦਕੋਟ ਹੋਇਆ, ਕਾਰਵਾਈ ਹੋਈ। ਬਲੈਕ ਸ਼ੀਪ ਹੈਗੇ ਆ, ਜਿਹੜੇ ਕਿਤੇ ਨਾ ਕਿਤੇ ਇਸ ਨੈਕਸਸ ਦਾ ਹਿੱਸਾ ਬਣ ਗਏ, ਅਸੀਂ ਉਹਨਾਂ ਨੂੰ ਬਖਸ਼ ਨਹੀਂ ਰਹੇ। ਸੋ ਵੱਡਾ ਹੋਵੇ, ਛੋਟਾ ਹੋਵੇ, ਕ੍ਰਾਈਮ ਦੀ ਦੁਨੀਆ 'ਚ ਅਗਰ ਆਪਣਾ ਲੋਕਾਂ ਦੀ ਪਰੇਸ਼ਾਨੀ ਦਾ ਕਾਰਨ ਬਣੂਗਾ, ਖੂਨ ਖਰਾਬੇ ਦਾ ਕਾਰਨ ਬਣੂਗਾ, ਕਾਨੂੰਨ ਆਪਣਾ ਕੰਮ ਕਰੂਗਾ। ਅਦਰਵਾਈਜ਼ ਅਸੀਂ ਕਹਿ ਰਹੇ ਹਾਂ ਅੱਛਾ ਮਾਹੌਲ ਦੇ ਰਹੇ, ਪੜ੍ਹੋ। ਮਾਨ ਸਾਹਿਬ ਨੇ 40,000 ਨੌਕਰੀਆਂ ਦਿੱਤੀਆਂ, ਔਨ ਮੈਰਿਟ ਦਿੱਤੀਆਂ, ਕੋਈ ਇੱਕ ਭਾਈ ਭਤੀਜਾਵਾਦ ਨਹੀਂ, ਕੋਈ ਰਿਸ਼ਵਤ ਨਹੀਂ, ਕੋਈ ਸਿਫਾਰਿਸ਼ ਨਹੀਂ। ਤੇ ਨੌਜਵਾਨਾਂ ਨੂੰ ਪੜ੍ਹਨਾ ਚਾਹੀਦਾ, ਪੰਜਾਬ ਦੀ ਤਰੱਕੀ ਦਾ ਹਿੱਸਾ ਬਣਨਾ ਚਾਹੀਦਾ, ਅਸੀਂ ਤੇ ਇਹੀ ਕਵਾਂਗੇ। ਸ਼ੁਕਰੀਆ।
ਬਿਲਕੁਲ, ਸਾਡੇ ਨਾਲ ਗੱਲਬਾਤ ਕਰ ਰਹੇ ਸੀ ਮਲਵਿੰਦਰ ਸਿੰਘ ਕੰਗ।
ਆਜੋ ਭਾਜੀ।
ਕੈਮਰਾਮੈਨ ਹਰਜਿੰਦਰ ਨਾਲ ਨਵੀਨ ਸੇਠੀ, ਪੰਜਾਬ ਕੇਸਰੀ, jagbani.